ਸਸ ਸਵੇਕਾਲ ਦੋਸਤੋ ਮੈਂ ਪ੍ਰੀਤ ਸੇਖੋਂ 7 ਸੀਰੀਜ਼ ਇਮੀਗ੍ਰੇਸ਼ਨ ਤੋਂ ਅੱਜ ਆਪਾਂ ਕਰੋਸ਼ੀਆ ਦੀ ਅਪਡੇਟ ਬਾਰੇ ਗੱਲ ਕਰਾਂਗੇ ਕਾਫੀ ਰਿਯੂਮਰਸ ਆ ਰਹੇ ਨੇ ਕਾਫੀ ਲੌਜੀਕਲ ਵੀ ਚੀਜ਼ਾਂ ਨੇ ਉਹਨਾਂ ਨੂੰ ਆਪਾਂ ਸਮਝਾਂਗੇ ਇਸ ਪੂਰੀ ਵੀਡੀਓ ਦੇ ਵਿੱਚ ਐਂਡ ਤੱਕ ਬਣੇ ਰਹੋ ਇਦਾਂ ਹੀ ਸਾਨੂੰ ਪਿਆਰ ਕਰਦੇ ਰਹੋ ਇਦਾਂ ਹੀ ਆਪਣੇ ਸੋਹਣੇ ਸੋਹਣੇ ਕਮੈਂਟ ਕਰਦੇ ਰਹੋ ਸਾਨੂੰ ਮੋਟੀਵੇਟ ਕਰਦੇ ਹੋਰ ਵੀਡੀਓ ਬਣਾਉਣ ਦਾ ਹੋਰ ਟੌਪਿਕ ਤੇ ਤੁਹਾਨੂੰ ਸਮਝਾਉਣ ਦਾ ਬਹੁਤ ਮੈਸੇਜ ਆ ਰਹੇ ਨੇ ਸਾਨੂੰ ਪਰਸਨਲ ਕਿ ਤੁਹਾਡੇ ਟੌਪਿਕ ਪਸੰਦ ਕੀਤੇ ਜਾਂਦੇ ਆ ਬਹੁਤ ਸਾਰੇ ਇੰਸਟਾਗ੍ਰam ਤੇ ਵੀ ਮੈਸੇਜ ਆ ਰਹੇ ਆ ਪਰਸਨਲ ਫੋਨ ਤੇ ਵੀ ਜਿਹੜੇ ਸਾਡੇ ਨੰਬਰ ਦਿੱਤੇ ਹੁੰਦੇ ਉਹਨਾਂ ਤੇ ਕਾਲਾਂ ਮੈਸੇਜ ਆ ਰਹੇ ਆ ਬਹੁਤ ਪਸੰਦ ਕਰ ਰਹੇ ਹਾਂ ਅੱਜ ਆਪਾਂ ਗੱਲ ਕਰਾਂਗੇ ਕਰੋਸ਼ੀਆ ਦੇ ਬਾਰੇ ਕਰੋਸ਼ੀਆ ਵਿੱਚ ਇੱਕ ਨਿਊਜ਼ ਆਈ ਹੈ ਇਹ ਚੜ ਕੇ ਕਿ ਜਿਹੜੀ ਉੱਥੋਂ ਦੀ ਆਪੋਜੀਸ਼ਨ ਹੈ ਉਹਨਾਂ ਨੇ ਬੋਰਡ ਵੀ ਲਾਤੇ ਆ ਕਿ ਜਿਹੜੇ ਫੋਰਮ ਵਰਕਰ ਆਣ ਉਹ ਇੱਥੋਂ ਦੀ ਲੈਂਗੁਏਜ ਸਿੱਖ ਕੇ ਆਉਣ ਪਰ ਉਹ ਇਦਾਂ ਦਾ ਕੋਈ ਰੂਲ ਉੱਥੇ ਪਾਸ ਨਹੀਂ ਹੋਇਆ ਜਸਟ ਜਿਹੜੀ ਆਪੋਜੀਸ਼ਨ ਦੇ ਡੀਡੀ ਉੱਥੇ ਪੋਲੀਟੀਕਲ ਪਾਰਟੀ ਆ ਉਹਨਾਂ ਨੇ ਆਪਣਾ ਮੁੱਦਾ ਉਠਾਇਆ ਤੇ ਬੋਰਡ ਲਵਾਏ ਆ ਪਰ ਇਹਦੇ ਵਿੱਚ ਹਜੇ ਘਬਰਾਣ ਦੀ ਕੋਈ ਵੀ ਲੋੜ ਨਹੀਂ ਨਾ ਉਸ ਕੰਟਰੀ ਨੇ ਹਜੇ ਕੁਝ ਐਦਾਂ ਦਾ ਕੋਈ ਲਾਅ ਪਾਸ ਕੀਤਾ ਕੋਈ ਵੀ ਚੀਜ਼ ਆ ਉਹ ਹੋਣ ਨੂੰ ਵੀ ਟਾਈਮ ਲੱਗਦਾ ਪਰ ਵਾਸਤਵਿਕ ਦੇ ਵਿੱਚ ਕਿਸੇ ਵੀ ਚੈਨੇਗਲ ਕੰਟਰੀ ਨੇ ਇਹ ਗੱਲ ਨਹੀਂ ਕਹੀ ਹੋਈ ਜਰਮਨ ਤੋਂ ਬਿਨਾ ਕਿ ਇੱਥੇ ਲੈਂਗੁਏਜ ਸਿੱਖਿਓ ਉਹ ਵੀ ਜੇ ਤੁਸੀਂ ਜਿਵੇਂ ਮੰਨ ਲਓ ਹੋਟਲ ਲਾਈਨ ਜਾਂ ਫਰੰਟ ਡੈਸਕ ਤੇ ਤੁਸੀਂ ਕੰਮ ਕਰਨਾ ਤਾਂ ਲੈਂਗੁਏਜ ਆਉਣੀ ਜ਼ਰੂਰੀ ਹੋ ਜਾਂਦੀ ਹੈ ਪਰ ਕਰੋਸ਼ੀਆ ਦੇ ਵਿੱਚ ਜਿਵੇਂ ਆਪਾਂ ਕਰੀਏ ਉਥਾਂ ਦੀ ਕੈਪੀਟਲ ਦੇ ਵਿੱਚ ਉਥੇ ਬੇਸਿਕ ਇੰਗਲਿਸ਼ ਚੱਲਦੀ ਆ ਕਿਉਂਕਿ ਜ਼ਿਆਦਾਤਰ ਉਥੇ ਟੂਰਿਸਟ ਆਉਂਦਾ ਜਿਹੜੇ ਲੋਕਲ ਲੈਂਗੁਏਜ ਆ ਉਥੇ ਬੋਲੀ ਜਾਂਦੇ ਜਿਵੇਂ ਜਿਵੇਂ ਬੰਦਾ ਕਹਿੰਦੇ ਰਾਹ ਪੇ ਜਾਣੀ ਤੇ ਵਾਪਸ ਆ ਜਾਣੀ ਓਵੇਂ ਓਵੇਂ ਉਹਨਾਂ ਨੂੰ ਲੈਂਗੁਏਜ ਵੀ ਆਉਣ ਲੱਗ ਜਾਂਦੀ ਆ ਪਰ ਇਹ ਚੀਜ਼ ਨਹੀਂ ਹੈਗਾ ਕਿ ਤੁਸੀਂ ਉਥੇ ਲੈਂਗੁਏਜ ਸਿੱਖ ਕੇ ਜਾਓ ਕਾਫੀ ਯੂਟਿਊਬਰ ਉਹਨਾਂ ਨੂੰ ਇੱਕ ਮੌਕਾ ਮਿਲਣਾ ਚਾਹੀਦਾ ਉਹ ਉਸ ਚੀਜ਼ ਦਾ ਬਹੁਤ ਵੱਡਾ ਬੜਾ ਦਿੰਦੇ ਆ ਹਉਆ ਬਣਾ ਦਿੰਦੇ ਆ ਕਿ ਵੀ ਹਾਂਜੀ ਤੁਸੀਂ ਡਰ ਜੋ ਡਰਨ ਦੀ ਲੋੜ ਨਹੀਂ ਹਰ ਇੱਕ ਚੀਜ਼ ਕੋਈ ਉੜਦੀ ਆ ਕੋਈ ਪਾਸ ਹੁੰਦੀ ਆ ਸੋ ਚੀਜ਼ਾਂ ਰੋਜ਼ ਉੱਠਦੀਆਂ ਨੇ ਉਹਦੇ ਚੋਂ ਪਾਸ ਇੱਕ ਦੀ ਹੁੰਦੀ ਆ ਜਿਹਦੇ ਵਿੱਚ ਲੌਜੀਕ ਹੁੰਦਾ ਜੇ ਕੋਈ ਫੋਰਨ ਵਰਕਰ ਉੱਥੇ ਆਊਗਾ ਉਹ 10 ਪੜ੍ਹਿਆ ਜਾਂ ਪਲੱਸ 2 ਪੜ੍ਹਿਆ ਉਹ ਆਪਣੀ ਲੈਂਗੁਏਜ ਕੰਮ ਕਰਦਾ ਪਰ ਉਹਦੇ ਹੱਥ 'ਚ ਸਕਿੱਲ ਆ ਉਹ ਉੱਥੇ ਜਾ ਕੇ ਉਹਨਾਂ ਦੀ ਲੈਂਗੁਏਜ ਨੂੰ ਹੌਲੀ-ਹੌਲੀ ਅਡਾਪਟ ਕਰ ਸਕਦਾ ਪਰ ਸਿੱਖ ਕੇ ਆਵੇ ਇਹ ਜ਼ਰੂਰੀ ਨਹੀਂ ਕਿਉਂਕਿ ਉੱਥੇ ਭਾਰੀ ਮਾਤਰਾ ਦੇ ਵਿੱਚ ਇਸ ਟਾਈਮ ਕੰਸਟਰਕਸ਼ਨ ਸਕਿੱਲ ਵਰਕਰ ਵੀ ਚਾਹੀਦੇ ਆ ਹੈਲਪਰ ਵੀ ਚਾਹੀਦੇ ਆ ਸੋ ਇਹ ਚੀਜ਼ਾਂ ਪੋਸੀਬਲ ਨਹੀਂ ਲੌਜੀਕਲ ਸੋਚਿਆ ਕਰੋ ਕਾਫੀ ਮੈਸੇਜ ਇੱਕ ਵੀ ਬੰਦਾ ਕੋਈ ਵੀਡੀਓ ਪਾਉਂਦਾ ਨਾਲ ਹੀ ਮੈਸੇਜ ਭੇਜਣ ਲੱਗ ਜਾਂਦੇ ਆ ਕਿ ਹਾਂਜੀ ਇਦਾਂ ਇਹ ਯੂਟਿਊਬਰ ਨੇ ਕੋਈ ਵਿਕੀਪੀਡੀਆ ਜੀ ਜਾਂ ਗਵਰਨਮੈਂਟ ਦੀ ਸਾਈਟ ਨਹੀਂ ਜਿੱਥੇ ਤੁਹਾਨੂੰ ਕੋਈ ਵੀ ਚੀਜ਼ ਲੌਜੀਕਲੀ ਦੱਸੇ ਹਰ ਇੱਕ ਬੰਦਾ ਆਪਣੇ ਵਿਊ ਲੈਣ ਦੇ ਖਾਤਰ ਕੁਝ ਨਾ ਕੁਝ ਕਰਦਾ ਰਹਿੰਦਾ ਇਹ ਚੱਲਦਾ ਰਹਿਣ ਦਿਓ ਕਰੋ ਆਪਣਾ ਮਾਸਟਰ ਰਿਆ ਕਰੋ ਕਹਿੰਦੇ ਅਕਾ ਦੇ ਕੋੜੇ ਲਈ ਇਹਨਾਂ ਕਾ ਲਾ ਕੇ ਆਪਣੀ ਮੰਜ਼ਿਲ ਨੂੰ ਦੇਖਿਆ ਕਰੋ ਪ੍ਰਮਾਤਮਾ ਵੀ ਉਹਦੀ ਮਦਦ ਕਰਦਾ ਜਿਹੜਾ ਖੁਦ ਆਪਣੀ ਮਦਦ ਕਰਦਾ ਕਿਸੇ ਨੇ ਆ ਕੇ ਤੁਹਾਡੀ ਬਾਹ ਨਹੀਂ ਫੜਨੀ ਆਪਣੀ ਬਾਹ ਤੁਹਾਨੂੰ ਆਪ ਫੜਨੀ ਪੈਣੀ ਆ ਫਿਰ ਪ੍ਰਮਾਤਮਾ ਵੀ ਤੁਹਾਨੂੰ ਤੁਹਾਡੇ ਮਕਸਦ ਤੱਕ ਤੁਹਾਡੀ ਮੰਜ਼ਿਲ ਤੱਕ ਜਰੂਰ ਪਹੁੰਚਾਉਂਦਾ ਰਿਊਮਰਸ ਤੋਂ ਬਚਿਆ ਕਰੋ ਕਿਉਂਕਿ ਗੱਲਾਂ ਕਰਨੀਆਂ ਸੌਖੀਆਂ ਨੇ ਉਹ ਚੀਜ਼ ਇੰਪਲੀਮੈਂਟ ਹੋਣ ਦੇ ਵਿੱਚ ਬਹੁਤ ਟਾਈਮ ਲੱਗ ਜਾਂਦਾ ਕੋਈ ਵੀ ਚੀਜ਼ ਇੱਕਦਮ ਨਹੀਂ ਹੁੰਦੀ ਸੋ ਗਵਰਨਮੈਂਟ ਵੀ ਬਹੁਤ ਧਿਆਨ ਨਾਲ ਦਿੰਦੀ ਆ ਇਹ اپੋਜੀਸ਼ਨ ਦਾ ਕੰਮ ਹੀ ਹੁੰਦਾ ਹਰ ਕੰਟਰੀ ਚ ਹੁੰਦਾ ਕਿ ਉਹਨਾਂ ਨੇ ਆਪਣਾ ਕੋਈ ਨਾ ਕੋਈ ਮੁੱਦਾ ਬਣਾਉਣਾ ਕੋਈ ਨਾ ਕੋਈ ਦਿਮਾਗ ਦੇ ਵਿੱਚ ਇਹ ਚੀਜ਼ ਕਰਨੀ ਆ ਕਿ ਅਸੀਂ ਇੱਥੋਂ ਦੀ ਨੈਸ਼ਨੈਲਿਟੀ ਜਿਹੜੇ ਹੈਗੇ ਆ ਉਹਨਾਂ ਨੂੰ ਅਸੀਂ ਕੋਈ ਨਾ ਕੋਈ ਦਿਮਾਗ ਦੇ ਵਿੱਚ ਕਰੀ ਜਾਈਏ ਕਿ ਕੱਲ ਨੂੰ ਵੋਟਾਂ ਵਿੱਚ ਸਾਨੂੰ ਹੈਲਪ ਮਿਲੇ ਸੋ ਆਪਾਂ ਬੇਨਤੀ ਇਹੀ ਕਰਦੇ ਆ ਕਿ ਆਪਣੇ ਕੰਮ ਤੇ ਮਸਤ ਰਿਆ ਕਰੋ ਕੰਮ ਦੇ ਵਿੱਚ ਐਡੇ ਕ ਫੋਕਸ ਹੋ ਜਾਓ ਕਿ ਪ੍ਰਮਾਤਮਾ ਵੀ ਤੁਹਾਡੀ ਮਦਦ ਕਰੇ ਆਪਣੀ ਬਾ ਉਹਨੇ ਤਾਹੀ ਭੜਨੀ ਆ ਜੇ ਤੁਸੀਂ ਆਪਣੀ ਮਦਦ ਖੁਦ ਕਰਦੇ ਹੋ ਰੂਮਰਸ ਤੋਂ ਬਚੋ ਬਾਰ ਬਾਰ ਇੱਕ ਕੋਈ ਗੱਲ ਕਹਿੰਦਾ ਹੋਇਆ ਮੈਂ ਪ੍ਰੀ ਸੇਖੋ 7 ਸੀਜ਼ ਇਮੀਗ੍ਰੇਸ਼ਨ ਤੋਂ ਕੋਈ ਵੀ ਅਗਲੀ ਸਾਨੂੰ ਕਿਸੇ ਵੀ ਟੌਪਿਕ ਤੇ ਤੁਹਾਨੂੰ ਵੀਡੀਓ ਚਾਹੀਦੀ ਆ ਸਾਨੂੰ ਥੱਲੇ ਕਮੈਂਟ ਕਰਦੇ ਰਹੋ ਅਸੀਂ ਤੁਹਾਨੂੰ ਉਹਦੇ ਜਵਾਬ ਦਿੰਦੇ ਰਵਾਂਗੇ ਹਰ ਵੀਡੀਓ ਤੇ ਵਿੱਚ ਤੁਹਾਡੀ ਹਰ ਇੱਕ ਗੱਲ ਨੂੰ ਕਲੀਅਰ ਕਰਦੇ ਰਵਾਂਗੇ ਸਤਿ ਸ੍ਰੀ ਅਕਾਲ